ਮੇਰੇ ਕੋਲ, ਮੈਂ ਕਾਲਜ ਪੜ੍ਹਦਾ ਸੀ, ਕੁੱਤਾ ਹੁੰਦਾ ਸੀ ਜੈਕੀ। ਮੇਰੇ ਨਾਲ ਉਹਦਾ ਇੰਨਾ ਕੁ ਪਿਆਰ ਸੀਗਾ, ਮਤਲਬ ਐ ਲਾ ਲਓ ਵੀ ਭਰਾ ਸੱਕਾ ਜਿਵੇਂ ਹੁੰਦਾ, ਤੁਹਾਡੇ ਇਮੋਸ਼ਨ ਸਮਝਦਾ ਹੁੰਦਾ, ਸੈਡ ਨਾਲ ਸੈਡ, ਹਾਸੇ ਨਾਲ ਹਾਸਾ, ਹਨਾ।
ਵਾਹ ਵਾਹ।
ਸਾਂਝ ਇੰਨੀ ਹੋ ਗਈ ਕਿ ਮੈਂ ਕੋਈ ਚੀਜ਼ ਲੈਣੀ ਮਾਰਕੀਟ ਤੋਂ, ਉਹਦੇ ਲਈ ਲੈ ਕੇ ਆਉਣੀ। ਇੱਕ ਦਿਨ ਇਹੋ ਜਿਹਾ ਹੋਇਆ, ਹੁਣ ਸ਼ਾਇਦ ਰੇਬੀਜ਼ ਜਿਹਨੂੰ ਹਲਕਾ ਕਹਿੰਦੇ ਆ, ਉਹਦਾ ਇਲਾਜ ਆ ਗਿਆ, ਉਦੋਂ ਨਹੀਂ ਸੀ ਹੁੰਦਾ। ਉਹਨੇ ਕੁਝ ਖਾ ਲਿਆ ਇਹੋ ਜਿਹਾ, ਜਾਂ ਉਹਨੂੰ ਸੱਪ ਡੰਗ ਮਾਰ ਗਿਆ ਹੋਊਗਾ ਜਾਂ ਕੁਛ, ਤੇ ਲੋਕ ਨਾ ਉਹਦੇ ਪਿੱਛੇ ਭੱਜੇ ਤੇ ਸਾਡੇ ਘਰ ਆਏ ਵੀ ਤੁਹਾਡਾ ਕੁੱਤਾ ਹਲਕ ਗਿਆ, ਵੀ ਇਹ ਵੱਢਦਾ ਸਾਰਿਆਂ ਨੂੰ, ਵੀ ਅਸੀਂ ਇਹਨੂੰ ਮਾਰਾਂਗੇ।
ਅੱਛਾ। ਹੂੰ।
ਤੇ ਮੈਂ ਕਿਹਾ ਵੀ ਤੁਸੀਂ ਹੱਥ ਲਾ ਕੇ ਦਿਖਾਓ ਕੁੱਤੇ ਨੂੰ, ਕਿਹੜਾ ਲਾਵੇਗਾ, ਹਨਾ। ਉਹ ਲੜਾਈ ਇੱਥੋਂ ਤੱਕ ਵੱਧ ਗਈ, ਮੈਂ ਰਾਈਫਲ ਕੱਢ ਲਈ ਆਪਣੀ, ਬਾਰਾਂ ਬੋਰ ਸੀ ਘਰ ਉਦੋਂ, ਤੇ ਮੈਂ ਕਿਹਾ ਹੱਥ ਲਾਓ ਕੁੱਤੇ ਨੂੰ।
ਹੂੰ।
ਉਹ ਮੈਨੂੰ ਮਾਤਾ ਨੇ ਸਮਝਾਇਆ ਵੀ ਇਹਨਾਂ ਨੂੰ ਵੱਢਦਾ, ਇਹਨਾਂ ਦੇ ਕਿਸੇ ਬੱਚੇ ਨੂੰ ਹੋਇਆ, ਵੀ ਸਾਡੇ ਇੱਕ ਬੰਦਾ ਹਲਕਿਆ ਸੀਗਾ, ਉਹ ਕੰਧਾਂ ਨਾਲ ਵੱਜ ਵੱਜ ਮਰਿਆ, ਇੰਨੀ ਭੈੜੀ ਬਿਮਾਰੀ ਹੈ ਇਹ, ਹਨਾ।
ਹੂੰ।
ਉਹ ਬੈਠਾ ਤੇ ਜਿਹੜਾ ਬੰਦਾ ਆਵੇ ਨੇੜੇ ਜਾਵੇ, ਪਰ ਮਾਤਾ ਨੂੰ ਕੁਛ ਨਾ ਕਵੇ,
ਅੱਛਾ।
ਮੇਰੀ ਮਾਂ ਨੂੰ ਕੁਛ ਨਾ ਕਵੇ, ਤੇ ਮੂੰਹ ਚੋਂ ਝੱਗ ਡਿੱਗੇ ਉਹਦੇ, ਬੁਰਾ ਹਾਲ, ਹਨਾ। ਤੇ ਲੋਕਾਂ ਨੇ ਬਈ ਕਿਹਾ ਵੀ ਕੀ ਕਰੀਏ ਇਹਦਾ, ਹਨਾ।
ਹੂੰ।
ਤੇ ਫਿਰ ਮੈਂ ਡਿਸਾਈਡ ਕੀਤਾ ਕਿ ਜਿਹਨੇ ਇਹਨੂੰ ਮਾਰਿਆ ਸ਼ਾਇਦ ਮੈਂ ਉਹਨੂੰ ਨਾ ਛੱਡਾਂ,
ਹੂੰ।
ਵੀ ਆਪ ਹੀ ਇਹਨੂੰ ਮਾਰਦੇ ਆ ਨਾ।
ਓਏ ਹੋਏ।
ਉਹ ਵੈਸੇ ਵੀ ਉਹਨੇ ਤੜਫ ਤੜਫ ਕੇ ਮਰ ਜਾਣਾ ਸੀ, ਇੱਕ ਦਿਨ ਕੱਟਦਾ ਹੋਰ ਕੱਟਦਾ ਨਾ, ਪਾਣੀ ਤੋਂ ਡਰਨ ਲੱਗ ਜਾਂਦਾ ਕੁੱਤਾ ਜਦੋਂ ਹੁੰਦਾ।
ਹੂੰ।
ਤੇ ਜਦੋਂ ਮੈਂ ਗਿਆ ਨੇੜੇ, ਪਵੇ ਸਭ ਨੂੰ ਪਵੇ, ਮੈਂ ਉਹਦੇ ਗੋਲੀ ਮਾਰੀ। ਜਦੋਂ ਗੋਲੀ ਮਾਰੀ, ਉਹ ਗੋਲੀ ਵੱਜਦਿਆਂ ਹੀ ਉਹਨੇ ਮੇਰੇ ਵੱਲ ਐਂ ਵੇਖਿਆ ਵੀ ਤੂੰ, ਵੀ ਜਿਹਨੂੰ ਸਾਰੀ ਉਮਰ ਮੈਂ ਪਿਆਰ ਕੀਤਾ ਤੂੰ। ਤੇ ਫਿਰ ਉਹਦੀ ਨਿਗਾਹ ਮੈਨੂੰ ਇੱਕਦਮ ਫੇਰ ਪੜੀ ਵੀ ਮੈਂ ਮਰ ਨਹੀਂ ਰਿਹਾ, ਮੇਰੇ ਇੱਕ ਹੋਰ ਮਾਰ। ਮੈਂ ਦੂਜੀ ਮਾਰੀ, ਉੱਥੇ ਸੌਂ ਗਿਆ ਉਹ।
ਓਏ ਹੋਏ।
ਤੇ ਵੇਖਦਾ, ਉਹਦੀ ਨਿਗਾਹ ਨੇ ਮੈਨੂੰ ਇਹੋ ਜਿਹਾ ਡਿਸਟਰਬ ਕੀਤਾ ਇੱਕ ਸਾਲ, ਮੁੜ ਕੇ ਮੈਂ ਕੁੱਤਾ ਨਹੀਂ ਸੀ ਰੱਖਿਆ। ਤੇ ਮੈਨੂੰ ਨਾ ਚੌਥੇ ਦਿਨ ਕਿਸੇ ਬੰਦੇ ਨੇ ਦੱਸਿਆ, ਜਿੱਦਣ ਉਹ ਮਰਦਾ ਉਦਣ, ਮੈਂ ਮੁੰਡਿਆਂ ਦੇ ਨਾਂ ਨਹੀਂ ਲਊਂਗਾ, ਵੀ ਉਹਨਾਂ ਨੇ ਨਾਕਾ ਲਾਇਆ ਹੋਇਆ ਸੀਗਾ ਵੀ ਇਹ ਮਾਰਨਾ ਕਰਤਾਰ, ਵੀ ਕਾਲਜ ਦੇ ਵਿੱਚ ਪ੍ਰਧਾਨਗੀਆਂ ਕਰਦਾ, ਹੋਰ ਕਰਦਾ, ਵੀ ਇਹ ਇਹੀ ਘਰ ਦੇ ਵਿੱਚ ਵੱਡਾ, ਵੀ ਇਹਨੂੰ ਮਾਰ ਦਿਓ।
ਹੂੰ। ਓਏ ਹੋਏ।
ਤੇ ਮੈਂ ਉਦਣ ਕਿਤੇ ਗਿਆ ਨਹੀਂ, ਰੌਲਾ ਪੈ ਗਿਆ ਤੇ ਮੇਰਾ ਜੈਕੀ ਮਰ ਗਿਆ, ਗੱਲ ਟਲ ਗਈ। ਉਹ ਬੰਦੇ ਸੱਦੇ, ਸਮਝੌਤੇ ਕੀਤੇ, ਬੰਦੇ ਵਿੱਚ ਪਾਏ ਤੇ ਚਲੋ ਮੇਰੀ ਗੱਲ ਟਲ ਗਈ।
ਹੂੰ।
ਬਟ ਉਹ ਮੈਂ ਇੱਕ ਆਪਣਾ ਯਾਰ, ਇੱਕ ਆਪਣਾ ਵੈਲ ਵਿਸ਼ਰ ਗਵਾਇਆ, ਮੇਰੀ ਥਾਂ ਤੇ ਉਹ ਆਪਣੀ ਮੌਤ ਲੈ ਕੇ ਗਿਆ।
ਹੂੰ।
ਤੇ।